ਨਿੱਕੀ ਨਿੱਕੀ ਗੱਲ ਵੀ ਨੀ ਪੇਕੇ ਕਰੀਦੀ, ਮਾੜੀ ਮੋਟੀ ਗੱਲ ਸਾਰਿਆਂ ਦੀ ਜਰੀਦੀ। ਨਿੱਕੀ ਨਿੱਕੀ ਗੱਲ ਵੀ ਨੀ ਪੇਕੇ ਕਰੀਦੀ, ਮਾੜੀ ਮੋਟੀ ਗੱਲ ਸਾਰਿਆਂ ਦੀ ਜਰੀਦੀ। ਚੰਗਾ ਮਾੜਾ ਟਾਈਮ ਧੀਏ ਰਹਿੰਦਾ ਚੱਲਦਾ, ਚੰਗਾ ਮਾੜਾ ਟਾਈਮ ਧੀਏ ਰਹਿੰਦਾ ਚੱਲਦਾ, ਚੰਗਾ ਮਾੜਾ ਟਾਈਮ ਹੱਸ ਹੱਸ ਹੀ ਕੱਟੀਦਾ। ਸਹੁਰੇ ਭਾਵੇਂ ਲੂਣ ਨਾਲ ਖਾਈਏ ਰੋਟੀਆਂ, ਪੇਕਿਆਂ ਨੂੰ ਧੀਏ ਨੀ ਪਨੀਰ ਦੱਸੀਦਾ। ਸਹੁਰੇ ਭਾਵੇਂ ਲੂਣ ਨਾਲ ਖਾਈਏ ਰੋਟੀਆਂ, ਪੇਕਿਆਂ ਨੂੰ ਧੀਏ ਨੀ ਪਨੀਰ ਦੱਸੀਦਾ। ਸਹੁਰਿਆਂ ਨੂੰ ਧੌਂਸ ਪੇਕਿਆਂ ਦੀ ਦਈਏ ਨਾ, ਜਿੱਥੇ ਸੱਸ ਟੋਕ ਦੇਵੇ ਉੱਥੇ ਬਈਏ ਨਾ। ਸਹੁਰਿਆਂ ਨੂੰ ਧੌਂਸ ਪੇਕਿਆਂ ਦੀ ਦਈਏ ਨਾ, ਜਿੱਥੇ ਸੱਸ ਟੋਕ ਦੇਵੇ ਉੱਥੇ ਬਈਏ ਨਾ। ਹੱਸ ਖੇਡ ਟਾਈਮ ਲੰਘੇ ਚੰਗਾ ਏ ਧੀਏ, ਹੱਸ ਖੇਡ ਟਾਈਮ ਲੰਘੇ ਚੰਗਾ ਏ ਧੀਏ, ਛੋਟੀ ਛੋਟੀ ਗੱਲ ਤੇ ਨੀ ਮੂੰਹ ਵੱਟੀਦਾ। ਸਹੁਰੇ ਭਾਵੇਂ ਲੂਣ ਨਾਲ ਖਾਈਏ ਰੋਟੀਆਂ, ਪੇਕਿਆਂ ਨੂੰ ਧੀਏ ਨੀ ਪਨੀਰ ਦੱਸੀਦਾ। ਸਹੁਰੇ ਭਾਵੇਂ ਲੂਣ ਨਾਲ ਖਾਈਏ ਰੋਟੀਆਂ, ਪੇਕਿਆਂ ਨੂੰ ਧੀਏ ਨੀ ਪਨੀਰ ਦੱਸੀਦਾ। ਗਰੀਬੀ ਤੇ ਅਮੀਰੀ ਕੋਈ ਵੱਡੀ ਗੱਲ ਨਹੀਂ, ਖੋਰੇ ਕਦੋਂ ਬਾਬਾ ਅੰਬਰਾਂ ਨੂੰ ਚਾੜ੍ਹਦੇ। ਗਰੀਬੀ ਤੇ ਅਮੀਰੀ ਕੋਈ ਵੱਡੀ ਗੱਲ ਨਹੀਂ, ਖੋਰੇ ਬਾਬਾ ਕਦੋਂ ਅੰਬਰਾਂ ਨੂੰ ਚਾੜ੍ਹਦੇ। ਬਹੁਤੀਆਂ ਵੀ ਦੌਲਤਾਂ ਦਾ ਮਾਣ ਨਾ ਕਰੀਂ, ਬਹੁਤੀਆਂ ਵੀ ਦੌਲਤਾਂ ਦਾ ਮਾਣ ਨਾ ਕਰੀਂ, ਪਤਾ ਵੀ ਨਾ ਲੱਗੇ ਕਦੋਂ ਮੱਤ ਮਾਰਦੇ। ਖੋਰੇ ਕਦੋਂ ਦੁੱਖਾਂ ਦਾ ਪਹਾੜ ਟੁੱਟ ਜੇ, ਦੂਜਿਆਂ ਦੇ ਦੁੱਖ ਤੇ ਕਦੇ ਨਹੀਂ ਹੱਸੀਦਾ। ਖੋਰੇ ਕਦੋਂ ਦੁੱਖਾਂ ਦਾ ਪਹਾੜ ਟੁੱਟ ਜੇ, ਦੂਜਿਆਂ ਦੇ ਦੁੱਖ ਤੇ ਕਦੇ ਨਹੀਂ ਹੱਸੀਦਾ। ਸਹੁਰੇ ਭਾਵੇਂ ਲੂਣ ਨਾਲ ਖਾਈਏ ਰੋਟੀਆਂ, ਪੇਕਿਆਂ ਨੂੰ ਧੀਏ ਨੀ ਪਨੀਰ ਦੱਸੀਦਾ। ਸਹੁਰੇ ਭਾਵੇਂ ਲੂਣ ਨਾਲ ਖਾਈਏ ਰੋਟੀਆਂ, ਪੇਕਿਆਂ ਨੂੰ ਧੀਏ ਨੀ ਪਨੀਰ ਦੱਸੀਦਾ।